ਤੁਹਾਡਾ ਧੰਨਵਾਦ। ਮੈਂ ਕਿਹਾ ਪ੍ਰੋਗਰਾਮ ਕਦੋਂ ਕੁ ਦਾ ਹੋ ਰਿਹਾ? ਕਹਿੰਦੇ ਜੀ ਕੁਝ ਸਾਲਾਂ ਤੋਂ ਜਿਹੜੇ ਜਥੇ ਬੁਲਾਏ ਜਾਂਦੇ ਨੇ। ਇਹ ਖੁਸ਼ੀ ਦੀ ਗੱਲ ਹੈ, ਵਿਰਲੇ ਵਿਰਲੇ ਜਿਹੜੇ ਸਕੂਲ ਆਪਾਂ ਕਹੀਏ ਬੱਚਿਆਂ ਨੇ ਸਕੂਲ ਤੋਂ ਕਾਲਜ ਯੂਨੀਵਰਸਿਟੀਆਂ 'ਚ ਜਾਣਾ, ਔਰ ਐਸੇ ਸਮਾਗਮ ਹਰ ਇੱਕ ਸਕੂਲ 'ਚ ਨਹੀਂ ਹੁੰਦੇ, ਹਰ ਇੱਕ ਕਾਲਜ 'ਚ ਨਹੀਂ ਐਸੇ ਸਮਾਗਮ ਜਿਹੜੇ ਹੁੰਦੇ। ਸਾਹਿਬਾਂ ਦਾ ਆਪਾਂ ਧੰਨਵਾਦ ਕਰਨਾ ਹੈ। ਮੈਂ ਪੁੱਛ ਰਹੀ ਸੀ ਵੀ ਇਤਿਹਾਸ, ਉਹਨਾਂ ਨੇ ਕਿਹਾ ਵੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਦਾ ਜਥੇ ਸੁਣਾ ਕੇ ਜਾਂਦੇ ਨੇ, ਉਹਨਾਂ ਦਾ ਅਵਤਾਰ ਦਿਹਾੜਾ ਤੇ ਤੁਸੀਂ ਵੀ ਸੁਣਾ ਜਾਓ। ਇਹੀ ਇਤਿਹਾਸ, ਇਤਿਹਾਸ ਕਦੀ ਪੁਰਾਣਾ ਨਹੀਂ ਹੁੰਦਾ। ਤੁਸੀਂ ਹਰ ਇੱਕ ਤੋਂ ਸੁਣੋਗੇ ਨਾ, ਇਤਿਹਾਸ ਕਦੀ ਬੇਹਾ ਨਹੀਂ ਹੁੰਦਾ। ਪਰ ਇਹ ਗੱਲ ਹੈ ਵੀ ਇਤਿਹਾਸ ਆਪਣੇ ਆਪ ਨੂੰ ਜ਼ਰੂਰ ਦੁਹਰਾਉਂਦਾ ਹੈ। ਵਿਚਾਰ ਭਾਈ ਸਾਹਿਬ ਨੇ ਵੀ ਕੀਤੇ ਔਰ ਜ਼ਿਕਰ ਅਸੀਂ ਵੀ ਕਰਨਾ ਹੈ। ਆਓ ਵਿਚਾਰਾਂ ਬੜੀਆਂ ਤੁਹਾਡੇ ਨਾਲ ਜਿਹੜੀਆਂ ਸਾਂਝ ਪਾਉਣੀਆਂ, ਉਦੋਂ ਪਹਿਲਾਂ ਮੈਂ ਜ਼ਿਕਰ ਕਰ ਜਾਵਾਂ। ਲਾਹੌਰ ਚੂਨਾ ਮੰਡੀ, ਪਿਤਾ ਹਰਦਾਸ ਜੀ, ਮਾਤਾ ਦਇਆ ਕੌਰ, ਜਿਨ੍ਹਾਂ ਦੀ ਕੁੱਖ ਨੂੰ ਲੱਗੇ ਨੇ ਭਾਗ, ਪੁੱਤਰ ਨੇ ਜਨਮ ਲਿਆ, ਲੋਕਾਂ ਨੇ ਵਧਾਈਆਂ ਦਿੱਤੀਆਂ ਨੇ, ਪੁੱਤਰ ਹੋਇਆ, ਪੁੱਤ ਹੋਇਆ, ਵਧਾਈਆਂ ਹੋਣ। ਸਿਆਣੇ ਕਹਿੰਦੇ ਬੱਚਾ ਭਾਵਾਂ ਹੋਵੇ ਅਮੀਰ ਦੇ ਘਰੇ ਪੈਦਾ ਤੇ ਬੱਚਾ ਹੋਵੇ ਭਾਵਾਂ ਗਰੀਬ ਦੇ ਘਰੇ ਪੈਦਾ, ਪੁੱਛੋ ਮਾਪਿਆਂ ਨੂੰ ਚਾਅ ਕਿੰਨਾ ਹੁੰਦਾ, ਚਾਅ ਇੱਕੋ ਜਿਹਾ ਹੀ ਹੁੰਦਾ ਹੈ। ਅੱਜ ਲੋਕ ਮਾਤਾ ਪਿਤਾ ਨੂੰ ਵਧਾਈਆਂ ਦਿੰਦੇ ਨੇ, ਨਾਮ ਰੱਖਿਆ ਰਾਮਦਾਸ। ਕਹਿੰਦੇ ਘਰ ਅੰਦਰ ਪਹਿਲਾ ਬੱਚਾ ਪੈਦਾ ਹੋਇਆ ਤੇ ਸੁਭਾਵਕ ਹੀ ਸੀ, ਜਿਹੜਾ ਪਹਿਲਾ ਬੱਚਾ ਪੈਦਾ ਹੁੰਦਾ ਇਹਨੂੰ ਕਹਿੰਦੇ ਜੇਠਾ ਬੱਚਾ। ਜੇ ਪੁੱਤ ਹੋਵੇ ਜੇਠਾ ਪੁੱਤ, ਜੇ ਧੀ ਹੋਵੇ ਤੇ ਜੇਠੀ ਧੀ। ਤੱਕੋ ਜਰਾ, ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੇ ਅਵਤਾਰ ਧਾਰਿਆ, ਜਿਨ੍ਹਾਂ ਦੇ ਅਵਤਾਰ ਦਿਹਾੜੇ ਨੂੰ ਮਨਾ ਰਹੇ ਹੋ। ਕਵਿਤਾ ਮੇਰੇ ਨਾਲ ਦੇ ਸਾਥੀ ਸਾਂਝ ਪਾ ਰਹੇ ਨੇ।
ਅੱਜ ਦਿਨ ਬੜ ਭਾਗਾ ਆ ਗਿਆ, ਅੱਜ ਦਿਨ ਬੜ ਭਾਗਾ ਆ ਗਿਆ, ਚੂਨੇ ਮੰਡੀ ਲਿਆ ਅਵਤਾਰ। ਅੱਜ ਦਿਨ ਬੜ ਭਾਗਾ ਆ ਗਿਆ, ਚੂਨੇ ਮੰਡੀ ਲਿਆ ਅਵਤਾਰ।
ਚੰਨ ਹਰਦਾਸ ਘਰ ਚੜ੍ਹ ਗਿਆ, ਲੈ ਕੇ ਖੁਸ਼ੀਆਂ ਭਰੀ ਬਹਾਰ। ਚੰਨ ਹਰਦਾਸ ਘਰ ਚੜ੍ਹ ਗਿਆ, ਲੈ ਕੇ ਖੁਸ਼ੀਆਂ ਭਰੀ ਬਹਾਰ। ਅੱਜ ਦਿਨ ਵਡਭਾਗਾ ਆ ਗਿਆ, ਚੂਨੇ ਮੰਡੀ ਲਿਆ ਅਵਤਾਰ। ਅੱਜ ਦਿਨ ਵਡਭਾਗਾ ਆ ਗਿਆ, ਚੂਨੇ ਮੰਡੀ ਲਿਆ ਅਵਤਾਰ। ਹੋ, ਹੋ, ਹੋ। ਅੱਜ ਦਿਨ ਵਡਭਾਗਾ ਆ ਗਿਆ। ਦਿਨ ਵਡਭਾਗਾ ਆ ਗਿਆ, ਚੂਨੇ ਮੰਡੀ ਆਇਆ ਅਵਤਾਰ। ਚੰਨ ਹਰਦਾਸ ਘਰ ਚੜ੍ਹ ਗਿਆ। ਹੋ ਚੰਨ ਹਰਦਾਸ ਘਰੇ ਚੜ੍ਹ ਗਿਆ। ਹੋ, ਹੋ। ਚੰਨ ਹਰਦਾਸ ਘਰ ਚੜ੍ਹ ਗਿਆ, ਲੈ ਕੇ ਖੁਸ਼ੀਆਂ ਭਰੀ ਬਹਾਰ। ਮਾਤਾ ਦਇਆ ਕੌਰ ਘਰ ਜਨਮਿਆ। ਮਾਤਾ ਦਇਆ ਕੌਰ ਘਰ ਜਨਮਿਆ ਇੱਕ ਸੋਹਣਾ ਲਾਲ ਦੁਲਾਰ, ਜਿਹਦਾ ਜੇਠਾ ਹੈ ਰੱਖਿਆ। ਹੋ ਪੂਰੀ ਹੋਈ ਹੈ ਰੀਝ ਅੱਜ ਮਾਪਿਆਂ ਦੀ, ਓਏ ਅੰਗ ਸਾਕ ਵੀ ਨਦਰ ਨਿਹਾਲ ਹੋਇਆ। ਓ ਭਗਤੀ ਕੀਤੀ ਵੀ ਅੱਜ ਹੈ ਰਾਸ ਆ ਗਈ, ਓਏ ਅੱਜ ਉਹਨਾਂ ਦਾ ਹੱਲ ਸਵਾਲ ਹੋਇਆ। ਓ ਹਸੂ ਹਸੂ ਕਰਦਾ ਪੈਦਾ ਲਾਲ ਹੋਇਆ, ਓ ਹਸੂ ਹਸੂ ਕਰਦਾ ਪੈਦਾ ਲਾਲ ਹੋਇਆ।
ਉਹਦਾ ਜੇਠਾ ਨਾਮ ਹੈ ਰੱਖਿਆ,
ਜਿਵੇਂ
ਉਹਦਾ ਜੇਠਾ ਨਾਮ ਹੈ ਰੱਖਿਆ, ਹੈ ਨਾਲ ਪਿਆਰ। ਦੁਨੀਆ ਯਾਦ ਕਰੂਗੀ ਬਿੱਲਿਆ, ਓ ਦੁਨੀਆ ਯਾਦ ਕਰੂਗੀ ਬਿੱਲਿਆ।
ਜਿਵੇਂ
ਜੁਗਾਂ ਤੱਕ ਰਹੂ ਸਤਿਕਾਰ।
ਹੋ ਘੜੀ ਘੜੀ ਵਿੱਚ ਲੱਖਾਂ ਦਾ ਫਰਕ ਹੁੰਦਾ, ਉਹ ਹੁੰਦੀਆਂ ਜੱਗ ਤੇ ਬੇਸ਼ੁਮਾਰ ਘੜੀਆਂ। ਉਹ ਇੱਕ ਘੜੀ ਜੋ ਟਾਈਮ ਦਾ ਪਤਾ ਦਿੰਦੀ, ਤੇ ਇੱਕ ਵਿਕਦੀਆਂ ਪਾਸ ਘੁਮਿਆਰ ਘੜੀਆਂ। ਉਹ ਇੱਕ ਘੜੀ ਵਿਛੋੜਦੀ ਸੱਜਣਾ ਨੂੰ, ਤੇ ਇੱਕ ਮਿਲਦੀ ਆ ਸੱਜਣਾ ਨਾਲ ਘੜੀਆਂ। ਇਹ ਸੋਹਣੀ ਸੁਲੱਖਣੀ ਘੜੀ ਤੋਂ ਉਹ ਵਾਰ ਦੇਵਾਂ ਮੈਂ ਲੱਖ ਹਜ਼ਾਰ ਘੜੀਆਂ। ਜੇਠਾ ਨਾਂ ਹੈ ਰੱਖਿਆ ਹੈ ਬੜੇ ਹੀ ਨਾਲ ਪਿਆਰ, ਦੁਨੀਆ ਯਾਦ ਕਰੂਗੀ ਬਿੱਲਿਆ। ਯਾਦ ਕਰੂਗੀ ਬਿੱਲਿਆ, ਜੁਗਾਂ ਤੱਕ ਰਹੂ ਸਤਿਕਾਰ, ਜੁਗਾਂ ਤੱਕ ਰਹੂ ਸਤਿਕਾਰ। ਹੋ ਹੋ।
ਪਿਤਾ।